ਸਾਡੇ ਇਤਿਹਾਸ ਦੇ ਵਿੱਚ ਤਿੰਨ ਘੱਲੂਘਾਰੇ ਵਾਪਰੇ ਨੇ। ਅੱਜ ਕੱਲ੍ਹ ਦੇ ਜਿਹੜੇ ਦਿਹਾੜੇ ਚੱਲ ਰਹੇ ਨੇ, ਤੀਜੇ ਘੱਲੂਘਾਰੇ ਦੇ ਨਾਲ ਸੰਬੰਧਿਤ ਨੇ। ਕੌਮਾਂ ਘੱਲੂਘਾਰਿਆਂ ਦੇ ਨਾਲ ਨਹੀਂ ਖਤਮ ਹੁੰਦੀਆਂ। ਹਾਂ, ਘੱਲੂਘਾਰਿਆਂ ਦੇ ਇਤਿਹਾਸ ਨੂੰ ਜਿਹੜੀਆਂ ਕੌਮਾਂ ਭੁਲਾ ਦਿੰਦੀਆਂ ਨੇ, ਉਹ ਜ਼ਰੂਰ ਖਤਮ ਹੋ ਜਾਂਦੀਆਂ। ਅਸੀਂ ਆਪਣੇ ਵੱਡੇ ਵਡੇਰਿਆਂ ਨੂੰ, ਗੁਰੂ ਸਾਹਿਬ ਜੀ ਦੀ ਸ਼ਹਾਦਤ ਨੂੰ, ਆਪਣੇ ਸਿੰਘਾਂ ਦੀ ਸ਼ਹਾਦਤ ਨੂੰ ਇਹਨਾਂ ਦਿਨਾਂ ਦੇ ਵਿੱਚ ਯਾਦ ਕਰ ਰਹੇ ਹਾਂ। ਜਿਸ ਤਰ੍ਹਾਂ ਕਿ ਅਸੀਂ ਗੱਲ ਕੀਤੀ ਸ਼ਬਦ ਦੀ ਘੱਲੂਘਾਰਾ, ਅੰਗਰੇਜ਼ੀ ਦੇ ਵਿੱਚ ਇਹਦਾ ਸ਼ਬਦ ਦਾ ਅਰਥ ਕਰਨ ਦਾ ਯਤਨ ਕੀਤਾ ਗਿਆ। ਹੋਲੋਕੋਸਟ ਦੇ ਅਰਥ ਹੁੰਦੇ ਨੇ ਸਰਵਨਾਸ਼ ਕਰ ਦੇਣਾ, ਕਿਸੇ ਕੌਮ ਦਾ ਸਰਵਨਾਸ਼ ਕਰ ਦੇਣਾ। ਪਰ ਸਾਡੇ 'ਚ ਇਦਾਂ ਨਹੀਂ ਆ। ਸਾਡੇ ਇਤਿਹਾਸ ਦੇ ਵਿੱਚ ਘੱਲੂਘਾਰੇ ਦਾ ਅਰਥ ਹੈ ਕਿ ਉਹ ਘੋਲ, ਉਹ ਜੱਦੋ-ਜਹਿਦ ਜਿਹਦੇ ਵਿੱਚ ਸਾਡੀ ਅਣਖ ਤੇ ਜੁਰਤ, ਸੱਚ ਤੇ ਖਲੋਣਾ ਤੇ ਅੜਨਾ, ਉਹਨੂੰ ਬਰਕਰਾਰ ਰੱਖਣਾ। ਉੱਥੇ ਜਿੱਤਣ ਤੇ ਹਾਰਨ ਦਾ ਮਕਸਦ ਨਹੀਂ ਹੈ। ਘੱਲੂਘਾਰੇ ਦੇ ਵਿੱਚ ਜਿੱਤ ਜਾਂ ਹਾਰ ਨਹੀਂ ਹੁੰਦੀ। ਘੱਲੂਘਾਰੇ ਦੇ ਵਿੱਚ ਆਪਣੇ ਸੱਚ ਦੇ ਨਾਲ ਖਲੋ ਕੇ, ਉਹਦੇ ਸੱਚ ਤੇ ਅੜ ਕੇ ਆਪਣੀ ਅਣਖ, ਆਪਣੀ ਬਹਾਦਰੀ, ਆਪਣੇ ਇਤਿਹਾਸ ਨੂੰ ਬਰਕਰਾਰ ਰੱਖਣਾ ਹੁੰਦਾ। ਜਦੋਂ ਵੀ ਜੂਨ ਦਾ ਮਹੀਨਾ ਆਉਂਦਾ ਤੇ ਸਾਡੇ ਮਸਤਕ ਦੇ ਵਿੱਚ ਜੂਨ ਚੁਰਾਸੀ ਦੇ ਵੈਰਾਗ, ਦਰਦ ਤੇ ਮਾਣ ਦੀਆਂ ਭਾਵਨਾਵਾਂ ਆਉਂਦੀਆਂ। ਮਾਣ ਵੀ ਮਹਿਸੂਸ ਹੁੰਦਾ, ਵੈਰਾਗ ਵੀ ਹੁੰਦਾ, ਦਰਦ ਵੀ ਹੁੰਦਾ। ਸਿੱਖਾਂ ਦਾ ਚੁਰਾਸੀ ਦੇ ਨਾਲ ਬਹੁਤ ਜ਼ਿਆਦਾ ਹੀ ਨੇੜਲਾ ਸੰਬੰਧ। ਆਪ ਜੀ ਖਿਆਲ ਕਰਿਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਗੁਰੂ ਸਾਹਿਬ ਜੀ ਬਾਣੀ ਦੇ ਵਿੱਚ ਚੁਰਾਸੀ ਅੱਖਰ ਦੀ ਗੱਲ ਕਰਦੇ, ਭਾਵੇਂ ਕਿਸੇ ਹੋਰ ਕਨਸੈਪਟ ਨਾਲ, ਪਰ ਕਰਦੇ ਨੇ। ਲੱਖ ਚੁਰਾਸੀ ਜੋਨ ਸਬਾਈ ਮਾਨਸ ਕੋ ਪ੍ਰਭ ਦੀ ਵਡਿਆਈ। ਗੁਰਬਾਣੀ ਦੇ ਵਿੱਚ ਚੁਰਾਸੀ ਦਾ ਆਉਣਾ। ਉਸ ਤੋਂ ਬਾਅਦ ਗੁਰ ਇਤਿਹਾਸ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦਾ ਸ੍ਰੀ ਗੋਇੰਦਵਾਲ ਸਾਹਿਬ ਵਿਖੇ ਬਾਉਲੀ ਦਾ ਨਿਰਮਾਣ ਕਰਨਾ ਤੇ ਉਹਨਾਂ ਪੜਾਵਾਂ ਦੀ ਗਿਣਤੀ ਵੀ ਚੁਰਾਸੀ ਹੋਣੀ। ਗੁਰਬਾਣੀ ਦੇ ਵਿੱਚ ਅੱਖਰ ਚੁਰਾਸੀ ਦਾ ਆਉਣਾ, ਗੁਰ ਇਤਿਹਾਸ ਦੇ ਵਿੱਚ ਅੱਖਰ ਚੁਰਾਸੀ, ਗਿਣਤੀ ਚੁਰਾਸੀ ਵਰਤਣੀ। ਉਸ ਤੋਂ ਬਾਅਦ ਜਦੋਂ ਸਿੱਖ ਰਾਜ ਕਾਇਮ ਹੋਣ ਦੇ ਮਜ਼ਬੂਤ ਇਰਾਦਿਆਂ ਦੇ ਵਿੱਚ ਸੀ ਤੇ ਸ਼੍ਰੀ ਦਰਬਾਰ ਸਾਹਿਬ ਵਿਖੇ ਸਾਡੇ ਸਿੰਘ ਸੂਰਮਿਆਂ ਸਰਦਾਰਾਂ ਨੇ, ਸ਼੍ਰੀ ਦਰਬਾਰ ਸਾਹਿਬ ਦੀ ਹਦੂਦ ਦੇ ਵਿੱਚ ਸਾਡੇ ਸਿੰਘ ਸਰਦਾਰਾਂ ਨੇ ਜਿਹੜੇ ਬੁੰਗੇ ਉਸਾਰੇ ਸੀ, ਉਹਨਾਂ ਦੀ ਗਿਣਤੀ ਵੀ ਚੁਰਾਸੀ ਸੀ। ਗੁਰਬਾਣੀ ਦੇ ਵਿੱਚ ਚੁਰਾਸੀ ਦਾ ਅੰਕਿਤ ਕਰਨਾ ਗੁਰੂ ਪਾਤਸ਼ਾਹ ਜੀ ਵੱਲੋਂ, ਗੁਰ ਇਤਿਹਾਸ ਦੇ ਵਿੱਚ ਚੁਰਾਸੀ ਦਾ ਅੰਕਿਤ ਕਰਨਾ ਗੁਰੂ ਪਾਤਸ਼ਾਹ ਜੀ ਵੱਲੋਂ, ਸਿੰਘ ਸੂਰਮਿਆਂ ਸਰਦਾਰਾਂ ਵੱਲੋਂ ਚੁਰਾਸੀ ਬੁੰਗੇ ਉਸਾਰਨੇ ਦਰਬਾਰ ਸਾਹਿਬ, ਤੇ ਉਹੀ ਚੀਜ਼ ਫਿਰ ਘਟਨਾ ਸਾਡੇ ਨਾਲ ਆਣ ਕੇ ਚੁਰਾਸੀ ਦਾ ਤੀਜਾ ਘੱਲੂਘਾਰਾ ਸਾਹਮਣੇ ਆਉਂਦਾ, ਸੱਚ ਦੇ ਉੱਤੇ ਖੜਨਾ ਤੇ ਦ੍ਰਿੜ ਰਹਿਣਾ। ਤੇ ਬੜੇ ਕਮਾਲ ਦੀ ਗੱਲ ਆ, ਪੰਕਤੀ ਭਾਵੇਂ ਕਿਸੇ ਹੋਰ ਅਰਥ 'ਚ ਗੁਰੂ ਸਾਹਿਬ ਜੀ ਨੇ ਅੰਕਿਤ ਕੀਤੀ, ਪਰ ਉਹਦੇ 'ਚ ਉਹ ਦੋਨੋਂ ਸ਼ਬਦ ਨੇ, ਲੱਖ ਚੁਰਾਸੀ ਜੂਨ ਸਬਾਈ। ਤੇ ਇੱਥੇ ਹੀ ਤੁਸੀਂ ਦੇਖੋਗੇ ਹੈਰਾਨ ਕਰਨ ਵਾਲੀ ਗੱਲ, ਜੂਨ ਦਾ ਮਹੀਨਾ ਤੇ ਸੰਨ ਚੁਰਾਸੀ। ਸੋ ਇਹ ਬਾਰ-ਬਾਰ ਇਹ ਜਿਹੜੇ ਘੱਲੂਘਾਰੇ ਨੇ, ਇਹ ਕਿਉਂ ਹੁੰਦੇ ਸਾਡੇ ਨਾਲ? ਜਿਹੜੀ ਕੌਮ ਸਰਬੱਤ ਦਾ ਭਲਾ ਮੰਗਦੀ ਆ, ਜਿਹੜੀ ਕੌਮ ਸਰਬੱਤ ਦਾ ਭਲਾ ਕਰਦੀ ਆ, ਕਿਸੇ ਦੇ ਹੱਕ ਵਾਸਤੇ ਖਲੋਂਦੀ ਆ, ਉਹਦੇ ਨਾਲ ਘੱਲੂਘਾਰੇ ਕਿਉਂ ਹੁੰਦੇ ਨੇ? ਮੈਂ ਬੇਨਤੀ ਕਰਾਂ, ਜਿਹੜੇ ਲੋਕਾਂ ਨੇ ਸਰਕਾਰੇ ਦਰਬਾਰੇ ਆਪਣੀ ਹੋਂਦ ਨੂੰ ਬਚਾਉਣ ਵਾਸਤੇ ਆਪਣੀਆਂ ਧੀਆਂ ਤੇ ਆਪਣੀਆਂ ਭੈਣਾਂ ਦੇ ਡੋਲੇ ਦੇ ਦਿੱਤੇ ਹੋਣ ਸਰਕਾਰਾਂ ਨੂੰ, ਉਹਨਾਂ ਦੇ ਨਾਲ ਘੱਲੂਘਾਰੇ ਨਹੀਂ ਵਾਪਰਦੇ। ਘੱਲੂਘਾਰੇ ਉਹਨਾਂ ਨਾਲ ਹੀ ਵਾਪਰਦੇ ਆ ਜਿਹੜੇ ਹਿੰਦੁਸਤਾਨ ਦੀਆਂ ਇੱਜ਼ਤਾਂ ਨੂੰ ਅਬਦਾਲੀ ਤੋਂ ਛੁਡਾ ਕੇ ਲਿਆਉਂਦੇ। ਸਿੱਖਾਂ ਦੇ ਸਿਰਾਂ ਦਾ ਮੁੱਲ ਪਿਆ ਤੇ ਉਹ ਮੁੱਲ ਕਿੱਦਾਂ ਪੈਂਦਾ ਸੀ ਕਿ ਜਿੱਦਾਂ ਅੱਜ ਪਾਰਲੀਮੈਂਟ ਵਿੱਚ ਬਿੱਲ ਪਾਸ ਹੋਵੇ ਤੇ ਮੌਕੇ ਦਾ ਪ੍ਰਾਈਮ ਮਿਨਿਸਟਰ ਜਾਂ ਪ੍ਰੈਜ਼ੀਡੈਂਟ ਜਾਂ ਵੱਡਾ ਮੰਤਰੀ ਸਾਈਨ ਕਰੇ ਤੇ ਬਾਕੀ ਮੰਤਰੀ ਸਾਈਨ ਕਰਨ ਕਿ ਮਤਾ ਪਾਸ ਕੀਤਾ ਜਾਂਦਾ ਕਿ ਸਿੱਖ ਦਾ ਸਿਰ ਲਿਆਉਣ ਵਾਲੇ ਨੂੰ ਅੱਸੀ ਰੁਪਏ ਇਨਾਮ ਵਜੋਂ ਦੇਣਗੇ। ਹੁਣ ਉਹ ਅੱਸੀ ਰੁਪਏ ਕਿੰਨੇ ਸੀ? ਇੱਕ ਸਿਰ ਦਾ ਮੁੱਲ ਕਿੰਨਾ ਸੀ ਅੱਜ ਦੇ ਹਿਸਾਬ ਨਾਲ? ਜਦੋਂ ਅਸੀਂ ਇਹਨੂੰ ਪੈਰਲਲ ਕਾਊਂਟਿੰਗ ਕਰਦੇ ਹਾਂ ਤੇ ਉਦੋਂ ਦੋ ਚੀਜ਼ਾਂ ਰੱਖੀਆਂ ਜਾਂਦੀਆਂ ਸੀ ਉਹਨਾਂ ਸਾਹਮਣੇ ਡਿਮਾਂਡ। ਜਾਂ ਤਾਂ ਤੁਹਾਡੇ ਕੋਲ ਦੋ ਆਪਸ਼ਨ ਨੇ, ਜਾਂ ਤੁਸੀਂ ਅੱਸੀ ਰੁਪਏ ਲੈ ਲਓ ਤੇ ਜਾਂ ਇੱਕ ਮਰੱਬਾ ਪੈਲੀ ਦਾ ਲੈ ਲਓ, ਜ਼ਮੀਨ ਦਾ ਲੈ ਲਓ। ਮੇਰੇ ਸਤਿਕਾਰਯੋਗ ਵੀਰ ਬੈਠੇ ਨੇ, ਇੱਕ ਮਰੱਬੇ ਦੇ ਵਿੱਚ ਪੰਜੀ ਕਿੱਲੇ ਹੁੰਦੇ ਨੇ, ਪੰਜੀਆਂ ਕਿੱਲੇ ਦੇ ਪਲਾਟ ਨੂੰ ਇੱਕ ਮਰੱਬਾ ਕਿਹਾ ਜਾਂਦਾ। ਜਾਂ ਅੱਸੀ ਰੁਪਏ ਲੈ ਲਓ ਤੇ ਜਾਂ ਇੱਕ ਮੁਰੱਬਾ ਪੰਜੀ ਕਿੱਲੇ ਲੈ ਲਓ। It means ਇਹ ਆ ਕਿ ਉਸ ਵੇਲੇ ਉਹ ਪੰਜੀ ਕਿੱਲਿਆਂ ਦੀ ਕੀਮਤ ਕਿੰਨੀ ਸੀ? ਅੱਸੀ ਰੁਪਏ ਬਰਾਬਰ ਸੀ ਉਹਦੇ। ਅੱਜ ਇੱਕ ਕਿੱਲੇ ਦੀ ਕੀਮਤ ਕਿੰਨੀ ਆ? ਨਾਰਮਲੀ ਲੈ ਲਓ ਤੁਸੀਂ ਵੀਹ ਤੋਂ ਪੱਚੀ ਲੱਖ ਲੈ ਲਓ, ਵੱਧ ਵੀ ਹੈਗਾ ਪਰ ਨਾਰਮਲੀ ਨਹੀਂ ਲੈ ਲਓ। ਤੇ ਤੁਸੀਂ ਪੱਚੀ ਲੱਖ ਨੂੰ ਅੱਸੀਆਂ ਨਾਲ ਗੁਣਾ ਕਰੋ ਕਿ ਅੱਜ ਦੇ ਤਕਰੀਬਨ ਮੈਨੂੰ ਲੱਗਦਾ ਛੇ ਕਰੋੜ ਦੇ ਸ਼ਾਇਦ ਲਾਗੇ ਛਾਗੇ ਗੱਲ ਪਹੁੰਚ ਜਾਊਗੀ। ਇੱਕ ਸਿੱਖ ਦੇ ਸਿਰ ਦਾ ਮੁੱਲ ਕਿੰਨਾ ਸੀ ਅੱਜ ਦੇ ਹਿਸਾਬ ਨਾਲ? ਛੇ ਕਰੋੜ ਰੁਪਈਆ। ਇਸ ਕਰਕੇ ਉਹਨਾਂ ਨੂੰ ਸਾਡੇ ਨਾਲ ਸੰਧੀ ਕਰਨੀ ਪਈ। ਉਹਨਾਂ ਨੇ ਸਭ ਕੁਝ ਕਰਕੇ ਵੇਖ ਲਿਆ। ਜਦੋਂ ਉਹਨਾਂ ਨੇ ਦੇਖਿਆ ਕਿ ਇਹ ਨਹੀਂ ਮੁੱਕਦੇ, ਘੱਲੂਘਾਰਿਆਂ ਨਾਲ ਇਹ ਨਹੀਂ ਮੁੱਕਦੇ, ਫਿਰ ਉਹਨਾਂ ਨੇ ਪੈਂਤੜਾ ਵਰਤਿਆ ਕਿ ਇਹਨਾਂ ਨੂੰ ਨਵਾਬੀ ਦਿਓ ਕਿ ਆਪਸ ਚੋਂ ਦੀ ਲੜ ਪੈਣਗੇ। ਨਵਾਬੀ ਬਹੁਤਾ ਚਿਰ ਨਹੀਂ ਚੱਲੀ। ਤਿੰਨ ਸ਼ਰਤਾਂ ਸੀ ਸਿੱਖਾਂ ਦੀਆਂ। ਸਿੱਖ ਕਿਸੇ ਦਾ ਜ਼ੁਲਮ ਨਹੀਂ ਸਹਿੰਦੇ, ਇਹ ਵੀ ਠੀਕ ਸੀ। ਸਿੱਖ ਕਿਸੇ ਤੇ ਜ਼ੁਲਮ ਨਹੀਂ ਕਰਦੇ, ਇੱਥੋਂ ਤੱਕ ਵੀ ਠੀਕ ਸੀ। ਜਦੋਂ ਆਣ ਕੇ ਕੰਮ ਗੜਬੜਾਇਆ, ਅੱਜ ਵੀ ਉੱਥੇ ਗੜਬੜਾਉਂਦਾ। ਜਦੋਂ ਜਾ ਕੇ ਸਿੱਖਾਂ ਦਾ ਸਰਕਾਰੇ ਦਰਬਾਰੇ ਉਦੋਂ ਵੀ ਤੇ ਅੱਜ ਵੀ ਜਿੱਥੇ ਜਾ ਕੇ ਪੇਚਾ ਫਸਦਾ ਨਾ, ਤੀਜੇ ਪੁਆਇੰਟ ਤੇ ਜਾ ਕੇ ਫਸਦਾ। ਅੱਜ ਵੀ ਉੱਥੇ ਆਣ ਕੇ ਕੁੰਡੀ ਅੜ ਜਾਂਦੀ ਸਿੱਖਾਂ ਦੀ। ਸਿੱਖ ਕਿਸੇ ਦਾ ਜ਼ੁਲਮ ਨਹੀਂ ਸਹਿੰਦੇ, ਉਹ ਕਹਿੰਦੇ ਜੀ ਠੀਕ ਆ। ਸਿੱਖ ਕਿਸੇ ਤੇ ਜ਼ੁਲਮ ਨਹੀਂ ਕਰਦੇ, ਕਹਿੰਦੇ ਜੀ ਠੀਕ ਆ। ਕਹਿੰਦੇ ਸਿੱਖ ਕਿਸੇ ਤੇ ਜ਼ੁਲਮ ਕਰਨ ਵੀ ਨਹੀਂ ਦਿੰਦੇ। ਬਸ ਇੱਥੋਂ ਘੱਲੂਘਾਰੇ ਸ਼ੁਰੂ ਹੋ ਜਾਂਦੇ।